ਯੈਸ, ਪੰਜਾਬੀ 'ਚ ਗੱਲ ਕਰਨ ਜਾ ਰਿਹਾ ਹੁਣ। ਇੱਕ ਥੀਮ ਆਪਾਂ ਕੀਤੀ ਹੋਈ ਸੀ ਇੱਥੇ, ਹਾਈਪੋਥੈਟੀਕਲ ਸਿਚੁਏਸ਼ਨ, ਜਿਹਦੇ ਕਰਕੇ ਮੈਂ ਉਹਨਾਂ ਨਾਲ, ਹੋਰਨਾਂ ਨਾਲ, ਹੋਰ ਵਿਦਿਆਰਥੀਆਂ ਦੇ ਨਾਲ ਗੱਲ ਕਰਦਾ ਪਿਆ ਸੀ। ਤੇ ਆਪਾਂ ਸ਼ੁਰੂ ਕੀਤਾ ਕੁਝ ਇਸ ਤਰ੍ਹਾਂ। ਇਹ ਇਹ ਜਿਹੜਾ ਲੈਕਚਰ ਆ, ਜਿਹਦੇ ਕਰਕੇ ਮੈਨੂੰ ਸੱਦਾ ਦਿੱਤਾ ਗਿਆ ਸੀ, ਹਾਈਪੋਥੈਟੀਕਲ ਸਿਚੁਏਸ਼ਨ ਵਿੱਚ ਮੈਂ ਗੱਲ ਕਰਦਾ। For example, for instance, I assume that I have been invited by some college in Punjab or university in Punjab to give a motivational lecture to the students. That is the foundation. Hmm? As ਮੈਂ ਮੈਂ ਸੋਚਦਾ ਕਿ ਮੈਨੂੰ ਪੰਜਾਬ ਦੇ ਕਿਸੇ ਕਾਲਜ ਵੱਲੋਂ ਜਾਂ ਫਿਰ ਯੂਨੀਵਰਸਿਟੀ ਵੱਲੋਂ ਸੱਦਾ ਦਿੱਤਾ ਗਿਆ ਹੈ ਉੱਥੇ ਆਉਣ ਵਾਸਤੇ ਤੇ ਬੱਚਿਆਂ ਨੂੰ ਕੁਝ ਪੜ੍ਹਾਉਣ ਵਾਸਤੇ, ਬੱਚਿਆਂ ਨੂੰ ਕੁਝ ਦੱਸਣ ਵਾਸਤੇ ਤੇ ਬੱਚਿਆਂ ਦੇ ਵਿਚਕਾਰ ਰਲਣ ਮਿਲਣ ਵਾਸਤੇ। ਤੇ ਇਹ ਸੱਦਾ ਮੈਂ ਮੱਥੇ ਲਾਇਆ ਤੇ ਮੈਂ ਤੁਰਿਆ ਤੁਰਿਆ ਪੰਜਾਬ ਵੱਲ। ਜੇ ਜਿਹੜੇ ਯੂਨੀਵਰਸਿਟੀ ਨੇ ਮੈਨੂੰ ਸੱਦਾ ਦਿੱਤਾ ਸੀ, ਉਸ ਯੂਨੀਵਰਸਿਟੀ ਕੈਂਪਸ ਵਿੱਚ ਕੈਂਪਸ ਵਿੱਚ ਜਾ ਵੜਿਆ ਤੇ ਆਪਾਂ ਸ਼ੁਰੂ ਕੀਤਾ ਲੈਕਚਰ। ਇਸ ਕਰਕੇ ਕੁਝ ਇਹੋ ਜਿਹੀ ਕੁਝ ਇਹੋ ਜਿਹੀ ਸੰਭਾਵਨਾ, ਕੁਝ ਇਹੋ ਜਿਹੀ ਭਾਵਨਾ ਹੈਗੀ ਆ ਇਹਦੇ ਵਿੱਚ। ਤੇ ਆਪਾਂ ਕਲਾਸ ਸ਼ੁਰੂ ਕੀਤਾ। ਹਾਂ, ਸਭ ਤੋਂ ਪਹਿਲਾਂ ਆਪਾਂ ਕੀ ਗੱਲ ਕਰਦੇ ਹਾਂ? ਹੁਣ ਕਲਾਸ ਸਾਡਾ ਸ਼ੁਰੂ ਹੋ ਗਿਆ। ਕਲਾਸ ਸਾਡਾ ਸ਼ੁਰੂ ਹੋ ਗਿਆ। ਜਿਹੜਾ ਆਪਾਂ ਇੰਗਲਿਸ਼ ਵਿੱਚ ਕੀਤਾ, ਉਹੀ ਆਪਾਂ ਪੰਜਾਬੀ ਵਿੱਚ ਪੰਜਾਬੀ ਵਿੱਚ ਕਰਨ ਨੂੰ ਜਾ ਰਹੇ ਹਾਂ। ਜਿਹੜਾ ਆਪਾਂ ਇੰਗਲਿਸ਼ ਵਿੱਚ ਕੀਤਾ ਪਹਿਲਾਂ, ਇਸ ਚੈਨਲ ਵਿੱਚ ਹੈਗਾ। ਉਹ ਜਿਹੜਾ ਲਾਈਵ ਸਟ੍ਰੀਮਸ ਹੈਗੀਆਂ ਮੇਰੀਆਂ, ਉਹਦੇ ਵਿੱਚ ਸਭ ਕੁਝ ਹੈਗਾ। ਪਬਲਿਕ ਵਾਸਤੇ ਮੈਂ ਖੁੱਲ੍ਹਾ ਛੱਡਤਾ ਸਭ ਕੁਝ। ਮੈਂ ਕੁਛ ਵਿੱਚ ਮੁੱਠੀ 'ਚ ਫੜੀ ਨਹੀਂ ਰੱਖਦਾ। ਮੈਂ ਹੁਣ ਤਾਂ ਮੇਰੇ ਖੱਬੇ ਹੱਥ 'ਚ ਮੋਬਾਈਲ ਸੀਗਾ, ਇਸ ਕਰਕੇ ਮੈਂ ਦੋਵੇਂ ਹੱਥ ਤੁਹਾਨੂੰ ਨਹੀਂ ਦਿਖਾ ਸਕਦਾ, ਪਰ ਤਾਂ ਵੀ ਮੈਂ ਦੋਵੇਂ ਹੱਥ ਖੁੱਲ੍ਹੇ ਰੱਖ ਕੇ ਧਰ ਕੇ ਤੁਰਦਾ। ਜਿੰਨਾ ਕੁ ਆਪਾਂ ਦਿੱਤੇ ਆ, ਦਿੰਦੇ ਹਾਂ, ਓਨਾ ਵਾਧਾ ਹੁੰਦਾ। ਇਸ ਕਰਕੇ ਤਾਂ ਅਸੀਂ ਗੱਲ ਕਰਦੇ ਹਾਂ ਭਾਸ਼ਾ ਦੀ। ਭਾਸ਼ਾ ਕੀ ਹੁੰਦੀ ਆ? ਭਾਸ਼ਾ ਕੀ ਹੁੰਦੀ ਆ? ਭਾਸ਼ਾ ਦੀ ਕੀ ਲੋੜ ਹੁੰਦੀ ਆ ਸਾਡੇ ਜੀਵਨ ਵਿਚਕਾਰ? ਭਾਸ਼ਾ ਦੀ ਕੀ ਲੋੜ ਹੁੰਦੀ ਆ ਕਿ ਜੇਕਰ ਸਾਡੇ ਕੋਲ ਕੋਈ ਭਾਸ਼ਾ ਨਾ ਹੋਵੇ ਤਾਂ ਕੀ ਆਪਾਂ ਜਿਉਂਦਿਆਂ ਵਿੱਚ ਨਹੀਂ ਰਹਿ ਸਕਦੇ ਹਾਂ? ਕਿ ਆਪਾਂ ਮੁੱਕ ਜਾਣੇ ਆ? ਕੀ ਆ? ਕੋਈ ਮੈਨੂੰ ਦੱਸ ਸਕਦਾ ਹੈ ਭਾਸ਼ਾ ਦੀ ਲੋੜ ਕੀ ਆ ਸਾਡੇ ਜੀਵਨ ਵਿਚਕਾਰ? ਭਾਸ਼ਾ ਦੀ ਲੋੜ ਕੀ ਆ? ਭਾਸ਼ਾ ਕਾਹਨੂੰ ਚਾਹੀਦੇ ਸਾਨੂੰ? ਕਿ ਆਪਾਂ ਭਾਸ਼ਾ ਤੋਂ ਬਗੈਰ ਰਹਿ ਸਕਦੇ ਹਾਂ? ਜੇਕਰ ਰਹਿ ਸਕਦੇ ਹਾਂ ਤਾਂ ਕਿਵੇਂ ਰਹਿ ਸਕਦੇ ਹਾਂ? ਜੇਕਰ ਨਹੀਂ ਰਹਿ ਸਕਦੇ ਹਾਂ ਤਾਂ ਕਾਹਨੂੰ ਨਹੀਂ ਰਹਿ ਸਕਦੇ ਹਾਂ? ਕੋਈ ਦੱਸ ਸਕਦਾ ਹੈ ਮੈਨੂੰ ਇਹਦੇ ਬਾਰੇ?
ਹਾਂ, ਵੇਖੋ, ਸੁਰਜੀਤ ਆਖਦਾ ਪਿਆ, ਹੂੰ ਕੀ ਆਖਦਾ ਸੁਰਜੀਤ? ਭਾਸ਼ਾ ਭਾਸ਼ਾ ਤੋਂ ਬਗੈਰ ਆਪਾਂ ਨਹੀਂ ਰਹਿ ਸਕਦੇ ਆ, ਕਿਉਂਕਿ ਸਾਡੀਆਂ ਸਾਡੀਆਂ ਜਿਹੜੀਆਂ ਲੋੜਾਂ ਹੈਗੀਆਂ, ਨਿੱਤ ਦੀਆਂ ਲੋੜਾਂ, ਘਰ ਵਿਚਕਾਰਲੀਆਂ ਲੋੜਾਂ, ਕਾਰੋਬਾਰ ਵਿਚਕਾਰਲੀਆਂ ਲੋੜਾਂ, ਸਾਰੀਆਂ ਲੋੜਾਂ ਭਾਸ਼ਾ ਨਾਲ, ਭਾਸ਼ਾ ਰਾਹੀਂ ਹੀ ਆਪਾਂ ਪੂਰੀਆਂ ਕਰ ਸਕਦੇ ਹਾਂ। ਜੇਕਰ ਭਾਸ਼ਾ ਨਾ ਹੋਵੇ, ਜੇਕਰ ਮੀਡੀਅਮ ਨਾ ਹੋਵੇ ਕੋਈ ਸਾਡੇ ਵਿਚਕਾਰ, ਤਾਂ ਆਪਾਂ ਨਹੀਂ ਕਰ ਸਕਦੇ ਹਾਂ। ਜੇ ਵੀ ਜੇ ਕਰ ਵੀ ਸਕਦੇ ਹਾਂ ਤਾਂ ਉਹਦਾ ਜਿਹੜਾ ਆਊਟਕਮ ਆ, ਉਹਦਾ ਜਿਹੜਾ ਰਿਜ਼ਲਟ ਆ, ਉਹਦਾ ਜਿਹੜਾ ਨਤੀਜਾ ਆ, ਉਹ ਸੈਟਿਸਫੈਕਟਰੀ ਨਹੀਂ ਹੋਣਾ। ਉਹਦੇ ਵਿਚਕਾਰੋਂ ਸਾਨੂੰ ਸੰਤੋਸ਼ ਨਹੀਂ ਮਿਲਣਾ, ਉਹਦੇ ਵਿਚਕਾਰੋਂ ਸਾਨੂੰ ਆਨੰਦ ਨਹੀਂ ਮਿਲਣਾ, ਉਹਦੇ ਵਿਚਕਾਰੋਂ ਸਾਨੂੰ ਸੈਟਿਸਫੈਕਸ਼ਨ ਨਹੀਂ ਮਿਲਣਾ। ਤਾਂ ਸੈਟਿਸਫੈਕਸ਼ਨ ਵਾਸਤੇ ਜੇਕਰ ਘਰ ਵਿੱਚ ਵੀ ਆਪਾਂ ਨੂੰ ਸੁੱਖ ਚਾਹੀਦੀ ਆ ਚਾਹੀਦਾ, ਜੇਕਰ ਕਾਰੋਬਾਰਾਂ ਵਿੱਚੋਂ ਵੀ ਆਪਾਂ ਸੁੱਖ ਲੱਭਦੇ ਹਾਂ, ਜੇਕਰ ਕਾਰੋਬਾਰ ਕਾਰੋਬਾਰ ਤੁਰਦਾ ਹੈ ਤਾਂ ਆਪਾਂ ਨੂੰ ਸੁੱਖ ਮਿਲਦਾ ਹੈ, ਜੇਕਰ ਨਹੀਂ ਤੁਰਦਾ ਤਾਂ ਆਪਾਂ ਨੂੰ ਸੁੱਖ ਨਹੀਂ ਮਿਲਦਾ, ਦੁੱਖ ਮਿਲਦਾ ਹੈ। ਅਤੇ ਕਾਰੋਬਾਰ ਵਿੱਚੋਂ ਵੀ ਬੰਦਾ ਸੁੱਖ ਖੱਟਦਾ ਹੈ, ਘਰਾਂ ਵਿੱਚੋਂ ਵੀ ਘਰਾਂ ਘਰਾਂ ਵਿੱਚੋਂ ਵੀ ਬੰਦਾ ਸੁੱਖ ਖੱਟਣ ਦੀ ਕੋਸ਼ਿਸ਼ ਵਿੱਚ ਹੁੰਦਾ ਵਾ। ਕਦੇ ਸੁੱਖ ਆਉਂਦਾ, ਕਦੇ ਦੁੱਖ ਆਉਂਦਾ, ਕਦੇ ਪੈਂਡਾ ਸਾਡਾ ਸਿੱਧਾ ਹੁੰਦਾ, ਕਦੇ ਉਹਦੇ ਉੱਤੇ ਬਾਥਲੇ ਬਥੇਰੇ ਓਬਸਟੀਕਲਸ ਹੁੰਦੇ ਆ, ਕਠਿਨਾਈਆਂ ਹੁੰਦੀਆਂ, ਪਰ ਤਾਂ ਵੀ ਬੰਦਾ ਇੱਕੋ ਹੀ ਕੋਸ਼ਿਸ਼ ਫੜੀ ਰੱਖਦਾ, ਆਪਦੇ ਹਿਰਦੇ 'ਚ ਕਰਦਾ ਇੱਕ ਹਿਰਦੇ ਨੂੰ ਸਮ ਨਿੱਤ ਸਮ ਹਿਰਦੇ ਨੂੰ ਅਤੇ ਆਪਣੇ ਹਿਰ ਆਪਦੇ ਹਿਰਦੇ ਨੂੰ ਅਤੇ ਆਪਦੇ ਹਿੱਕ ਨੂੰ ਅਤੇ ਆਪਦੇ ਦਿਮਾਗ ਨੂੰ ਇੱਕੋ ਹੀ ਗੱਲ ਸਮਝਾਉਂਦਾ ਏ ਬੰਦਾ, ਭਈ ਤੂੰ ਤੁਰੀ ਜਾ ਅੱਗੇ, ਤੂੰ ਤੁਰੀ ਜਾ, ਅਗਾਂਹ ਨੂੰ ਤੁਰੀ ਜਾ, ਭਾਵੇਂ ਕਠਿਨਾਈਆਂ ਹੋਣ, ਭਾਵੇਂ ਕੁਛ ਵੀ ਹੋਣ ਤੇਰੇ ਪੈਂਡੇ, ਤੂੰ ਬਈ ਤੁਰੀ ਜਾ, ਤੂੰ ਤੁਰੀ ਜਾ ਅੱਗੇ, ਕੋਸ਼ਿਸ਼ਾਂ ਕਰਦੀਆਂ ਕਰਦੀਆਂ ਤੂੰ ਗਾਹਾਂ ਨੂੰ ਤੁਰੀ ਜਾ। ਅਤੇ ਜਦੋਂ ਆਪਾਂ ਤੁਰਦੇ ਹਾਂ, ਗਾਹਾਂ ਨੂੰ ਤੁਰਦੇ ਹਾਂ, ਤਾਂ ਰਾਹ ਵਿਚਕਾਰ ਬਥੇਰੇ ਬਥੇਰੇ ਓਬਸਟੀਕਲਸ ਆਉਂਦੇ ਆ। ਆਪਾਂ ਉਹਨਾਂ ਤੋਂ ਆਪਾਂ ਉਹਨਾਂ ਤੋਂ ਲੜਦੇ ਹਾਂ, ਝਗੜਦੇ ਹਾਂ ਅਤੇ ਆਪਾਂ ਗਾਹਾਂ ਨੂੰ ਜਾਂਦੇ ਹਾਂ। ਤਾਂ ਇਹ ਸਭ ਕਰਨ ਵਾਸਤੇ ਆਪਾਂ ਨੂੰ ਇੱਕ ਲੈਂਗੁਏਜ ਦੀ ਲੋੜ ਹੁੰਦੀ ਆ। ਹਾਂ, ਜੇਕਰ ਆਪਾਂ ਘਰ ਵਿੱਚ ਵੀ ਗੱਲਾਂ ਕਰਦੇ ਹਾਂ, ਸਾਡੇ ਘਰ ਦੇ ਜਿਹੜੇ ਸਦੱਸਿਆ ਮੈਂਬਰਸ ਆ, ਘਰ ਵਾਲੇ ਜਿਹੜੇ ਆ ਸਾਡੇ, ਉਹਨਾਂ ਦੇ ਨਾਲ ਗੱਲਾਂ ਕਰਦੇ ਹਾਂ, ਆਪਾਂ ਨੂੰ ਇੱਕ ਲੈਂਗੁਏਜ ਦੀ ਲੋੜ ਹੁੰਦੀ ਆ। ਅਤੇ ਜਦੋਂ ਆਪਾਂ ਕਾਰੋਬਾਰ ਵਿੱਚ ਜਾਂਦੇ ਹਾਂ, ਉੱਥੇ ਵੀ ਲੈਂਗੁਏਜ ਲੋੜ ਹੁੰਦੀ ਆ। ਅਤੇ ਮੈਨੂੰ ਦੱਸੋ, ਭਾਸ਼ਾ ਕਿਵੇਂ ਹੋ ਗਈ? ਵਰ੍ਹਿਆਂ ਵਰ੍ਹਿਆਂ ਸੈਂਚੁਰੀਜ਼ ਪਹਿਲਾਂ, ਹਾਂ, ਕੁਛ ਦਸ ਹਜ਼ਾਰ ਵਰ੍ਹਿਆਂ ਤੋਂ ਪਹਿਲਾਂ ਕੀ ਭਾਸ਼ਾ ਹੁੰਦੀ ਸੀ? ਜੇਕਰ ਹੁੰਦੀ ਸੀ ਜੇਕਰ ਹੁੰਦੀ ਸੀ ਉਦੋਂ ਨੂੰ ਤਾਂ ਕਿਹੋ ਜਿਹੀ ਹੁੰਦੀ ਸੀ? ਚੰਗੀ ਗੱਲ ਕੀਤੀ ਤੁਸੀਂ। ਭਾਸ਼ਾ ਹੁੰਦੀ ਸੀ, ਪਰ ਉਹ ਭਾਸ਼ਾ ਅੱਜ ਜਿਹੀ ਸਿਸਟਮੈਟਿਕ ਨਹੀਂ ਸੀ। ਅੱਜ ਜਿਹੜੀ ਭਾਸ਼ਾ ਵਿੱਚ ਆਪਾਂ ਬੋਲਦੇ ਹਾਂ ਹਾਂ ਕੋਈ ਵੀ ਭਾਸ਼ਾ, ਮੈਂ ਪੰਜਾਬੀ ਦੀ ਗੱਲ ਨਹੀਂ ਕਰਦਾ, ਪੂਰੇ ਦੁਨੀਆ ਵਿੱਚ ਕਿਸੇ ਵੀ ਕਾਸੇ ਵੀ ਕਿਸੇ ਵੀ ਭਾਸ਼ਾ ਦੀ ਤੁਸੀਂ ਗੱਲ ਮੰਨੋ, ਉਹ ਭਾਸ਼ਾ ਜਿਹੜੀ ਹਜ਼ਾਰੋਂ ਹਜ਼ਾਰੋਂ ਵਰ੍ਹਿਆਂ ਤੋਂ ਪਹਿਲਾਂ ਜਿਹੜੀ ਬੋਲੀ ਗਈ, ਹਾਂ, ਉਹ ਅੱਜ ਜਿਹੀ ਸਿਸਟਮੈਟਿਕ, ਅੱਜ ਜਿਹੀ ਸਾਫ਼ ਸੁਥਰੀ ਨਹੀਂ ਸੀ। ਤਾਂ ਵੀ ਲੋਕ ਉਹ ਭਾਸ਼ਾ ਨਾਲ ਆਪਦੇ ਕੰਮ ਕਰਦੇ ਪਏ ਸੀ। ਉਹਨਾਂ ਦੀਆਂ ਭਾਵਨਾ ਉਹ ਹੋਰਨਾਂ ਤੱਕ ਪਹੁੰਚਾਉਣ ਵਿੱਚ ਸਕਸ਼ਮ ਸੀ, ਪਹੁੰਚਾਉਣ ਵਿੱਚ ਉਹ ਕਾਮਯਾਬ ਸੀ, ਕਿਉਂਕਿ ਉਧਰ ਨੂੰ ਉਹੀ ਭਾਸ਼ਾ ਸਭ ਕੁਝ ਸੀ। ਅੱਜ ਜਿਹੜੀ ਭਾਸ਼ਾ ਆਪਾਂ ਬੋਲਦੇ ਹਾਂ, ਇਸ ਭਾਸ਼ਾ ਦਾ ਉਸ ਵਕਤ ਨਾਲ ਕੋਈ ਵਾਹ ਵਾਸਤਾ ਨਹੀਂ ਸੀਗਾ, ਕਿਉਂਕਿ ਇਹ ਭਾਸ਼ਾ ਜੰਮੀ ਨਹੀਂ ਗਈ ਸੀ। ਇਸ ਭਾਸ਼ਾ ਨੂੰ ਕੋਈ ਜੰਮਿਆ ਹੀ ਨਹੀਂ ਸੀ, ਜਾਇਆ ਨਹੀਂ ਸੀ। ਇਹ ਭਾਸ਼ਾ ਉਧਰ ਨੂੰ ਜਾਈ ਨਹੀਂ ਗਈ ਸੀ। ਇਹ ਤਾਂ ਅੱਜ ਹੁਣੇ ਦੇ ਹੁਣੇ ਹੁਣੇ ਜਾਈ ਹੋਈ ਭਾਸ਼ਾ ਆ, ਤਾਂ ਹੀ ਤਾਂ ਆਪਾਂ ਐਵੇਂ ਬੋਲ ਸਕਦੇ ਹਾਂ। ਉਧਰ ਦੀ ਗੱਲ ਕਰਦਾ ਜਿਸ ਜਿਸ ਨੂੰ ਆਪਾਂ ਸਟੋਨ ਏਜ ਆਖਦੇ ਹਾਂ, ਪੱਥਰ ਦੀ। ਜਦੋਂ ਬੰਦਾ ਪੱਥਰ ਉੱਤੇ ਸਭ ਕੁਝ ਬਣਾਉਂਦਾ ਸੀ, ਅੱਗ ਅਤੇ ਪੱਥਰ, ਹੋਰ ਕੁਝ ਨਹੀਂ ਸੀਗਾ ਉਹਦੇ ਹੱਥਾਂ 'ਚ। ਇੱਥੋਂ ਤਾਈਂ ਤਾਂ ਕੋਈ ਧਾਤੂ ਵੀ ਨਹੀਂ ਸੀ ਉਹਦੇ ਹੱਥਾਂ 'ਚ, ਕੋਈ ਧਾਤੂ ਦੇ ਭਾਂਡੇ ਨਹੀਂ ਸੀ, ਕੁਛ ਨਹੀਂ ਸੀ। ਸਿਰਫ ਲੱਕੜ ਪਾ ਲਓ ਅਤੇ ਉਹਦੇ ਉੱਤੇ ਮਾਂਸ ਕਾਟੋ, ਸਬਜ਼ੀਆਂ ਕਾਟੋ, ਕੁਝ ਵੀ ਕਰੋ, ਪੱਥਰ ਉੱਤੇ ਛਕੋ, ਸਭ ਕੁਝ ਪੱਥਰ, ਪੱਥਰ, ਪੱਥਰ। ਔਰ ਲੋਕੀ ਉਹ ਪੱਤੇ ਪਾਉਂਦੇ ਸੀ ਥੱਲੇ, ਉੱਤੇ ਥੱਲੇ ਪੱਤੇ ਪਾ ਪਾ ਪਾਉਂਦੇ ਤੁਰਦੇ ਸੀ। ਉਦਣ ਦੀ ਗੱਲ ਕਰਦਾ, ਉਹ ਸਟੋਨ ਏਜ ਦੀ ਗੱਲ। ਉਦਣ ਵੀ ਲੋਕ ਹੀ ਉਹ ਉਹ ਲੋਕ ਹੀ, ਹਾਂ, ਸਾਡੇ ਅੰਸੇ ਸਾਡੇ ਆਰ ਐਂਸੈਸਟਰਸ, ਸਾਡੇ ਪੂਰਵਜ, ਸਾਡੇ ਪੂਰਵਜ, ਉਹ ਸਾਡੇ ਪੂਰਵਜ ਸੀ, ਉਹ ਸਾਡੇ ਪੂਰਵਜ ਸਨ। ਉਹ ਕਾਮਯਾਬ ਸੀ, ਉਹਨਾਂ ਦੀਆਂ ਦਈ ਨਿੱਤ ਦੀਆਂ ਗੱਲਾਂ ਕਰਨ ਵਿੱਚ ਕਾਮਯਾਬ ਸੀ ਉਦਣ ਨੂੰ। ਕਿਉਂ? ਉਦਣ ਨੂੰ ਉਹੀ ਭਾਸ਼ਾ ਸੀ, ਉਹ ਭਾਸ਼ਾ ਉਹਨਾਂ ਦੇ ਵਾਸਤੇ ਸਭ ਕੁਝ ਸੀ। ਪੱਥਰ ਯੁੱਗ, ਪੱਥਰ ਯੁੱਗ, ਪੱਥਰ ਯੁੱਗ ਦੀ ਗੱਲ ਕਰਦਾ ਮੈਂ। ਪੱਥਰ ਯੁੱਗ, ਜਦੋਂ ਪੱਥਰ ਹੀ ਪੱਥਰ ਸੀ, ਅੱਗ ਅਤੇ ਪੱਥਰ, ਹੋਰ ਕੁਛ ਨਹੀਂ ਸੀ। ਅਤੇ ਉਹਨਾਂ ਨੂੰ ਜਿਹੜੀ ਭਾਸ਼ਾ ਸੀ, ਜਿਹੜਾ ਪ੍ਰਕ ਪ੍ਰਕਾ ਜਿਹੜਾ ਜਿਹੜਾ ਤਰੀਕਾ ਸੀ, ਸਲੀਕਾ ਸੀ ਬੋਲਣ ਦਾ, ਉਹ ਉਹਨਾਂ ਦੇ ਵਾਸਤੇ ਸਭ ਕੁਝ ਸੀ। ਅਤੇ ਉਸ ਦੀ ਕੰਪੈਰੀਜ਼ਨ ਜਦੋਂ ਆਪਾਂ ਅੱਜ ਦੇ ਨਾਲ ਕਰਦੇ ਹਾਂ, ਵਿਚਕਾਰਲਾ ਸਾਰਾ ਫੈਸਲਾ ਪੈਂਡਾ ਆਪਾਂ ਭੁੱਲ ਜਾਂਦੇ ਹਾਂ। ਉਹ ਸਟੋਨ ਪੱਥਰ ਯੁੱਗ ਅਤੇ ਅੱਜ ਦਾ ਕੰਪਿਊਟਰ ਯੁੱਗ, ਜਦੋਂ ਆਪਾਂ ਦੋਵਾਂ ਦੀ ਕੰਪੈਰੀਜ਼ਨ ਕਰਦੇ ਹਾਂ ਤਾਂ ਆਪਾਂ ਨੂੰ ਜ਼ਮੀਨ ਅਸਮਾਨ ਦਾ ਫਾਸਲਾ ਦਿਸ ਪੈਂਦਾ ਏ, ਕਿਉਂਕਿ ਇਹੋ ਜਿਹੀ ਇੰਪਰੂਵਮੈਂਟ, ਇਹੋ ਜਿਹੀ ਰਿਵੋਲਿਊਸ਼ਨ, ਕ੍ਰਾਂਤੀ ਹੋ ਗਈ ਭਾਸ਼ਾ ਵਿੱਚ। ਕਿਵੇਂ ਹੋ ਗਈ, ਆਪਾਂ ਨੂੰ ਨਹੀਂ ਪਤਾ। ਇਸ ਕਰਕੇ ਆਪਾਂ ਪੱਥਰ ਯੁੱਗ ਦੀ ਕਲਪਨਾ ਕਰਦੇ ਹਾਂ ਅਤੇ ਅੱਜ ਦਾ ਜਿਹੜਾ ਕੰਪਿਊਟਰ ਯੁੱਗ ਆ, ਉਹਦੇ ਨਾਲ ਜਦੋਂ ਆਪਾਂ ਉਹਦੀ ਕੰਪੈਰੀਜ਼ਨ ਕ ਤੁਲਨਾ ਕਰਦੇ ਹਾਂ ਹਾਂ ਤਾਂ ਆਪਾਂ ਨੂੰ ਇੱਕ ਆਪਾਂ ਨੂੰ ਜ਼ਮੀਨ ਅਤੇ ਅਸਮਾਨ ਵਿਚਕਾਰ ਜਿਹੜਾ ਫਾਸਲਾ ਹੈਗਾ, ਤਿਹੋ ਜਿਹਾ ਫਾਸਲਾ ਆਪਾਂ ਨੂੰ ਜਾਪਦਾ ਜਦੋਂ ਆਪਾਂ ਇਸ ਦੀ ਕੰਪੈਰੀਜ਼ਨ ਕਰਦੇ ਹਾਂ। ਅਤੇ ਅੱਜ ਦੀ ਜਿਹੜੀ ਭਾਸ਼ਾ ਹੈ, ਕੋਈ ਮੈਨੂੰ ਦੱਸ ਸਕਦਾ ਹੈ, ਅੱਜ ਜਿਹੜੀ ਭਾਸ਼ਾ ਆਪਾਂ ਬੋਲਦੇ ਹਾਂ ਹਾਂ ਉਸ ਭਾਸ਼ਾ ਉਸ ਭਾਸ਼ਾ ਉਸ ਭਾਸ਼ਾ ਦਾ ਢਾਂਚਾ ਕਿਵੇਂ ਆ? ਹਾਂ, ਅੱਜ ਜਿਹੜੀ ਭਾਸ਼ਾ ਆਪਾਂ ਬੋਲਦੇ, ਭਾਵੇਂ ਇੰਗਲਿਸ਼ ਹੋਵੇ, ਭਾਵੇਂ ਪੰਜਾਬੀ ਹੋਵੇ, ਭਾਵੇਂ ਗੁਜਰਾਤੀ ਹੋਵੇ, ਮਰਾਠੀ ਹੋਵੇ, ਬੰਗਾਲੀ ਹੋਵੇ, ਅਸਾਮੀ ਹੋਵੇ, ਕਸ਼ਮੀਰੀ ਹੋਵੇ, ਕੋਈ ਵੀ ਭਾਸ਼ਾ ਹੋਵੇ, ਇੰਗਲਿਸ਼ ਭਾਵੇਂ ਇੱਥੋਂ ਤਾਈਂ ਤੇ ਜਰਮਨ ਹੋਵੇ, ਫਰੈਂਚ ਹੋਵੇ, ਸਪੈਨਿਸ਼ ਹੋਵੇ, ਇਹਨਾਂ ਭਾਸ਼ਾ ਦਾ ਢਾਂਚਾ ਕੀ ਹੁੰਦਾ ਵਾ? ਉਹਨਾਂ ਦਾ ਫਾਊਂਡੇਸ਼ਨ ਕੀ ਹੁੰਦਾ ਵਾ? ਭਾਸ਼ਾ ਕੀ ਹੈ? ਕਿਹੜੇ ਪੱਥਰ ਉੱਤੇ ਭਾਸ਼ਾ ਖਲੋਂਦੀ ਆ? ਕਿਹੜੇ ਪੱਥਰ ਕਿਹੜੇ ਪੱਧਰ ਉੱਤੇ ਕਿਹੜੇ ਪੱਧਰ ਉੱਤੇ ਭਾਸ਼ਾ ਬੋਲੀ ਜਾਂਦੀ ਆ? ਕਿਹੜੇ ਪੱਧਰ ਉੱਤੇ ਭਾਸ਼ਾ ਨੂੰ ਸਮਝਿਆ ਜਾਂਦਾ ਕੀ? ਹੂੰ ਕੋਈ ਨਾ ਕੋਈ ਤਾਂ ਪੱਧਰ ਹੋਣੇ ਜਿਹਦੇ ਉੱਤੇ ਕੋਈ ਵੀ ਭਾਸ਼ਾ ਹੋਵੇ, ਕੋਈ ਵੀ ਇਹੋ ਜਿਹੀ ਚੀਜ਼ ਹੋਵੇ ਜਿਹਦਾ ਜਿਹਦਾ ਜਿਹਦੀ ਖਾਸੀਅਤ ਵੱਡੀ ਹੋਣੀ ਆ। ਹੂੰ ਭਾਸ਼ਾ ਦੀ ਖਾਸੀਅਤ ਵੱਡੀ ਆ। ਭਾਸ਼ਾ ਸਭ ਕੁਝ ਹੁੰਦੀ ਆ। ਕੋਈ ਵੀ ਭਾਸ਼ਾ ਹੋਵੇ, ਦੁਨੀਆ ਵਿੱਚ ਕਰ ਲਈ ਕੋਈ ਭਾਸ਼ਾ ਹੋਵੇ, ਉਹਦੀ ਖਾਸੀਅਤ ਵੱਡੀ ਆ। ਭਾਸ਼ਾ ਨੂੰ ਸਰਵ ਪ੍ਰਥਮ ਸਥਾਨ ਥਾਂ ਦਿੱਤਾ ਜਾਂਦਾ ਹੈ। ਭਾਸ਼ਾ ਨੂੰ, ਭਾਸ਼ਾ ਹੈ ਇਸ ਕਰਕੇ ਇਸ ਕਰਕੇ ਆਪਾਂ ਜਿਉਂਦੇ ਹਾਂ। ਭਾਸ਼ਾ ਹੈ ਇਸ ਕਰਕੇ ਆਪਾਂ ਜਿਉਂਦਿਆਂ ਵਿੱਚ ਹਾਂ, ਜਦੋਂ ਆਪਾਂ ਮੁੱਕਿਆਂ ਵਿੱਚ ਹੁੰਦੇ। ਹੂੰ ਤਾਂ ਇਹ ਭਾਸ਼ਾ ਜਿਹੜੀ ਹੁੰਦੀ ਆ, ਉਹ ਕਿਹੜੇ ਕਿਹੜੇ ਪੱਧਰ ਕਿਹੜੇ ਪੱਧਰ 'ਤੇ ਸਥਾਪਿਤ ਸਥਾਪਿਤ ਹੈਗੀ ਆ? ਕੋਈ ਮੈਨੂੰ ਦੱਸ ਸਕਦਾ ਹੈ? Take your time, ਜਿੰਨਾ ਸਮਾਂ ਲੈਣਾ ਲਵੋ, ਮੈਨੂੰ ਕੋਈ ਛੇਤੀ ਨਹੀਂ। ਆਪਾਂ ਛੇਤੀ ਨਹੀਂ ਕਰਦੇ ਹਾਂ। ਪੜ੍ਹਦੇ ਹਾਂ, ਪੜ੍ਹਾਉਂਦੇ ਹਾਂ, ਸਮਝਦੇ ਹਾਂ, ਸਮਝਾਉਂਦੇ ਹਾਂ, ਆਪਾਂ ਨੂੰ ਕੋਈ ਛੇਤੀ ਨਹੀਂ ਹੁੰਦੀ ਆ। ਆਪਾਂ ਛੇਤੀ ਛੇਤੀ ਨਹੀਂ ਕਰਦੇ ਹਾਂ। ਸੋਚ ਕੇ ਜਵਾਬ ਦਿਓ। ਸਹੀ ਕਿਹਾ, ਸਹੀ ਆਖਿਆ ਤੁਸੀਂ, ਸਹੀ ਆਖਿਆ। ਗ੍ਰਾਮਰ, ਦੁਨੀਆ ਦੀ ਕੋਈ ਵੀ ਭਾਸ਼ਾ ਹੋਵੇ, ਉਹ ਵਿਆਕਰਣ ਉੱਤੇ ਨਿਰਭਰ ਹੁੰਦੀ ਆ। ਵਿਆਕਰਣ, ਜਿਸ ਨੂੰ ਵਿਆਕਰਣ ਕਹਿੰਦੇ ਆ, ਗ੍ਰਾਮਰ ਕਹਿੰਦੇ ਆ। ਦੁਨੀਆ ਦੀ ਹਰ ਭਾਸ਼ਾ ਵਿਆਕਰਣ ਉੱਤੇ, ਵਿਆਕਰਣ ਇੱਕ ਪੱਧਰ ਆ, ਇਹਦੇ ਉੱਤੇ ਭਾਸ਼ਾ ਬੋਲੀ, ਇਹਦੇ ਉੱਤੇ ਭਾਸ਼ਾ ਚੜਾਈ ਜਾਂਦੀ ਆ। ਵਿਆਕਰਣ, ਗ੍ਰਾਮਰ ਉੱਤੇ, ਗ੍ਰਾਮਰ ਇੱਕ ਪੱਧਰ ਆ, ਇਹਦੇ ਉੱਤੇ ਭਾਸ਼ਾ ਸਥਾਪਿਤ ਹੁੰਦੀ ਆ। ਤਾਂ ਇਸ ਗ੍ਰਾਮਰ ਦੇ, ਇਸ ਵਿਆਕਰਣ ਦੇ ਕੁਛ ਰੂਲਸ ਹੁੰਦੇ ਆ, ਕੁਛ ਕਾਇਦੇ ਹੁੰਦੇ ਆ, ਕੁਛ ਨਿਯਮ ਹੁੰਦੇ ਆ। ਉਹਨਾਂ ਦੀ ਉਹਨਾਂ ਦੀ ਲੋੜ ਹੁੰਦੀ ਆ ਉਸ ਭਾਸ਼ਾ ਨੂੰ ਸਿੱਖਣ ਵਿੱਚ। ਅਤੇ ਜਦੋਂ ਆਪਾਂ ਬੋਲਦੇ ਵੀ ਆ, ਜਦੋਂ ਆਪਾਂ ਆਪਾਂ ਬੋਲਦੇ ਹਾਂ ਤਾਂ ਆਪਾਂ ਕਦੇ ਕਦੇ ਪ੍ਰੈਜ਼ੈਂਟ ਵਿੱਚ ਬੋਲਦੇ ਹਾਂ, ਵਰਤਮਾਨ ਸਥਿਤੀ ਵਿੱਚ ਬੋਲਦੇ ਹਾਂ। ਕਦੇ ਆਪਾਂ ਜਿਹੜਾ ਭੂਤਕਾਲ ਹਾਂ, ਜਿਹੜਾ ਵਾਪਰ ਗਿਆ, ਉਹਦੇ ਬਾਰੇ ਗੱਲਾਂ ਕਰਦੇ ਹਾਂ। ਕਦੇ ਆਪਾਂ ਭਵਿੱਖ ਵਿੱਚ, ਭਵਿੱਖ ਭਵਿੱਖ ਵਿੱਚ ਜਿਹੜੀਆਂ ਗੱਲ ਜਿਹੜੀਆਂ ਗੱਲਾਂ ਵਾਪਰ ਜਾਣੀਆਂ, ਵਾਪਰ ਜਾਣਗੀਆਂ, ਭਵਿੱਖ ਵਿੱਚ ਜਿਹੜਿਆ ਜਿਹੜੀਆਂ ਜਿਹੜੀਆਂ ਗੱਲਾਂ ਵਾਪਰ ਜਾਣਗੀਆਂ, ਉਹਨਾਂ ਦੇ ਬਾਰੇ ਗੱਲ ਕਰਦੀ ਆ। ਆਪਾਂ ਭਵਿੱਖ ਕਾਲ, ਫਿਊਚਰ ਟੈਂਸ ਦਾ ਫਿਊਚਰ ਟੈਂਸ ਦੀ ਵਰਤੋਂ ਕਰਦੇ ਹਾਂ। ਤੇ ਇਹ ਜਿਹੜਾ ਇਹ ਜਿਹੜੇ ਕਲਾਸੀਫਿਕੇਸ਼ਨਸ ਹੈਗੇ ਆ, ਕਲਾਸੀਫਿਕੇਸ਼ਨਸ ਭਾਵੇਂ ਭਾਗ ਹੁੰਦੇ ਆ। ਹਾਂ, ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਦੋ ਭਾਗ ਕਰਦੇ ਹਾਂ, ਉਸ ਨੂੰ ਆਪਾਂ ਆਖਦੇ ਹਾਂ ਡਿਵੀਜ਼ਨ। ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਦੋ ਤੋਂ ਵਧੀਆ ਭਾਗ ਕਰਦੇ ਹਾਂ, ਦੋ ਤੋਂ ਦੋ ਸੌ, ਦੋ ਸੌ ਤੋਂ ਦੋ ਹਜ਼ਾਰ, ਕਿਵੇਂ ਵੀ, ਉਹਨੂੰ ਆਪਾਂ ਕਲਾਸੀਫਿਕੇਸ਼ਨ ਆਖਦੇ ਹਾਂ। ਇੱਕ ਇੱਕ ਦੇ ਦੋ ਕੀਤੇ, ਇਹਨੂੰ ਆਖਦੇ ਆਪਾਂ ਡਿਵੀਜ਼ਨ। ਦੋ ਤੋਂ ਵੱਧ ਕਿੰਨੇ ਵੀ ਭਾਗ ਕਰੋ ਤੁਸੀਂ, ਉਸ ਨੂੰ ਆਖਦੇ ਆਪਾਂ ਕਲਾਸੀਫਿਕੇਸ਼ਨ। ਓਕੇ। ਹਾਂ, ਇਹ ਜਦੋਂ ਇਹ ਇਸ ਭਾਸ਼ਾ ਵਿੱਚ ਬਾਹਰਲੇ ਕਲਾਸੀਫਿਕੇਸ਼ਨਸ ਹੈਗੀਆਂ, ਹੂੰ ਸਭ ਤੋਂ ਪਹਿਲਾਂ ਵਕਤ ਨੂੰ ਲੈ ਕੇ, ਟਾਈਮ ਨੂੰ ਲੈ ਕੇ, ਭੂਤਕਾਲ ਅਤੇ ਵਰਤਮਾਨ ਕਾਲ ਅਤੇ ਭਵਿੱਖ ਕਾਲ, ਇਹ ਤਿੰਨ ਅਵਸਥਾ ਹੁੰਦੀ ਆ ਵਕਤ ਦੀਆਂ। ਮੈਂ ਹੁਣ ਜਵਾਨੀ 'ਚ ਹਾਂ, ਭਰੀ ਜਵਾਨੀ, ਉਡਾਰ ਜਵਾਨ ਨਹੀਂ, ਪਰ ਤਾਂ ਵੀ ਜਵਾਨ ਸਮਝਦਾ ਮੈਂ ਆਪਣੇ ਆਪ ਨੂੰ। ਮੈਂ ਕੋਈ ਉਹ ਹਾਂ ਲੱਕੜ ਲੈ ਕੇ ਨਹੀਂ ਤੁਰਦਾ, ਇੰਨਾ ਸਮਾਂ ਨਹੀਂ ਆ ਗਿਆ ਅਤੇ ਮੈਂ ਬੱਚਾ ਵੀ ਨਹੀਂ ਆਉਣਾ, ਸਕੂਲ ਸਕੂਲ ਜਾਣ ਵਾਲਾ ਨਿਆਣਾ ਵੀ ਨਹੀਂ। ਤਾਂ ਮੇਰੀ ਉਹ ਪਹਿਲੇ ਵਾਲੀ ਪਹਿਲੇ ਵਾਲੀ ਅਵਸਥਾ ਸੀ ਜਦੋਂ ਮੈਂ ਸਕੂਲ ਵਿੱਚ ਨਿਆਣਾ ਸੀ, ਸਕੂਲ ਨੂੰ ਜਾਂਦਾ ਸੀ, ਉਹ ਮੇਰਾ ਭੂਤਕਾਲ ਸੀ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਵਰਤਮਾਨ ਦੀ, ਤਾਂ ਇਹ ਮੇਰਾ ਪ੍ਰੈਜ਼ੈਂਟ ਟੈਂਸ ਆ, ਵਰਤਮਾਨ ਕਾਲ ਆ। ਅਤੇ ਜਦੋਂ ਮੈਂ ਬੁੱਢਾ ਹੋ ਜਾਊਂਗਾ, ਹਾਂ, ਕੁਛ ਵਰ੍ਹਿਆਂ ਤੋਂ ਬਾਅਦ, ਉਹਦੀ ਗੱਲ ਹੋਣਗੀ ਫਿਊਚਰ, ਉਹ ਗੱਲ ਹੋ ਗਈ ਫਿਊਚਰ ਟੈਂਸ ਦੀ। ਹਾਂ, ਤਾਂ ਕੋਈ ਵੀ ਭਾਸ਼ਾ ਹੋਵੇ, ਉਹਦਾ ਪੱਧਰ ਹੁੰਦਾ ਆ ਵਿਆਕਰਨ, ਗ੍ਰਾਮਰ। ਗ੍ਰਾਮਰ ਉੱਤੇ ਕੋਈ ਵੀ ਭਾਸ਼ਾ ਦੁਨੀਆ ਦੀ ਸਥਾਪਿਤ ਹੁੰਦੀ ਆ। ਹਾਂ, ਤਾਂ ਹੁਣ ਆਪਾਂ ਇੱਕ ਗੱਲ ਕਰਦੇ ਹਾਂ, ਹਾਂ, ਕਮਿਊਨੀਕੇਸ਼ਨ। ਚਾਰੋਂ ਪਾਸੇ ਪਾਸੇ ਚਹੁੰ ਪਾਸੇ ਆਪਾਂ ਨੂੰ ਕਮਿਊਨੀਕੇਸ਼ਨ, ਕਮਿਊਨੀਕੇਸ਼ਨ, ਕਮਿਊਨੀਕੇਸ਼ਨ। ਇਹ ਜਿਹੜਾ ਕਮਿਊਨੀਕੇਸ਼ਨ ਹੈ, ਆਪਾਂ ਸਾਡੇ ਕੰਨਾਂ 'ਚ ਜਾਂਦਾ ਰਹਿੰਦਾ ਹੈ ਨਿੱਤ, ਕਮਿਊਨੀਕੇਸ਼ਨ, ਕਮਿਊਨੀਕੇਸ਼ਨ, ਕਮਿਊਨੀਕੇ ਕਮਿਊਨੀਕੇਸ਼ਨ ਕੀ ਹੁੰਦਾ ਵਾ? ਕੋਈ ਮੈਨੂੰ ਦੱਸ ਸਕਦਾ ਕਮਿਊਨੀਕੇਸ਼ਨ ਕੀ ਆ? ਮੈਨੂੰ ਨਹੀਂ ਪਤਾ ਕਮਿਊਨੀਕੇਸ਼ਨ ਕੀ ਆ। ਕੋਈ ਮੈਨੂੰ ਸਮਝਾ ਸਕਦਾ ਹੈ ਇਹ ਕਮਿਊਨੀਕੇਸ਼ਨ ਦਾ ਅਰਥ ਕੀ ਆ? ਆਪਾਂ ਕਾਸੇ ਨੂੰ ਕਮਿਊਨੀਕੇਸ਼ਨ ਕਹਿੰਦੇ ਆ? ਉਹ ਇਸ ਕੰਮ ਇਸ ਕਮਿਊਨੀਕੇਸ਼ਨ ਦੀ ਲੋੜ ਕੀ ਆ? ਕੀ ਆਪਾਂ ਜੀਉ ਸਕ ਕੀ ਆਪਾਂ ਜਿਉਂਦੇ ਵਿੱਚ ਰਹਿ ਸਕਦੇ ਹਾਂ ਬਿਨਾਂ ਕਮਿਊਨੀਕੇਸ਼ਨ ਤੋਂ? ਜੇਕਰ ਕਮਿਊਨੀਕੇਸ਼ਨ ਆ ਤਾਂ ਇਹ ਭਾਸ਼ਾ ਨੂੰ ਲੈਂਗੁਏਜ ਆਖਦੇ ਆ, ਭਾਸ਼ਾ ਨੂੰ ਇੰਗਲਿਸ਼ ਵਿੱਚ ਲੈਂਗੁਏਜ ਆਖਦੇ ਆ। ਤਾਂ ਲੈਂਗੁਏਜ ਕੀ ਆ, ਕਮਿਊਨੀਕੇਸ਼ਨ ਕੀ ਆ? ਲੈਂਗੁਏਜ ਕਮਿਊਨੀਕੇਸ਼ਨ ਆ, ਤਾਂ ਕਮਿਊਨੀਕੇਸ਼ਨ ਕੋਈ ਵੱਖਰੀ ਅੱਡ ਚੀਜ਼ ਆ, ਲੈਂਗੁਏਜ ਕੰਨੀਓ ਕੁਝ ਕੁਝ ਵੱਖਰੀ ਚੀਜ਼ ਆ। ਕੋਈ ਮੈਨੂੰ ਦੱਸ ਸਕਦਾ ਹੈ? ਕੋਈ ਮੈਨੂੰ ਸਮਝਾ ਸਕਦਾ ਹੈ? ਮੇਰੇ ਦਿਮਾਗ 'ਚ ਕਨਫਿਊਜ਼ਨ ਆ ਇਹ ਲੈਂਗੁਏਜ ਨੂੰ ਲੈ ਕੇ ਅਤੇ ਕਮਿਊਨੀਕੇਸ਼ਨ ਲੈ ਕੇ। ਮੇਰੇ ਦਿਮਾਗ ਵਿੱਚ ਕਨਫਿਊਜ਼ਨ ਆ, ਕੋਈ ਮੇਰਾ ਕਨਫਿਊਜ਼ਨ ਹਟਾ ਸਕਦਾ ਹੈ? ਤੁਹਾਡੇ ਵਿੱਚ ਤੁਹਾਡੇ ਵਿਚਕਾਰੋਂ ਤੁਹਾਡੇ ਵਿਚਕਾਰੋਂ ਕੋਈ ਮੇਰੀ ਕਮਿਊਨੀਕੇ ਕੋਈ ਮੇਰੀ ਮਿਸਕਮਿਊਨੀਕੇਸ਼ਨ, ਕੋਈ ਮੇਰੀ ਮਿਸਅੰਡਰਸਟੈਂਡਿੰਗ, ਕੋਈ ਮੇਰਾ ਕਨਫਿਊਜ਼ਨ ਹਟਾ ਸਕਦਾ ਹੈ? ਮੈਨੂੰ ਕਨਫਿਊਜ਼ਨ ਆ ਲੈਂਗੁਏਜ ਅਤੇ ਕਮਿਊਨੀਕੇਸ਼ਨ ਵਿੱਚ।
My question is simple. How do you differ communication from language? What is the relationship between language and communication? I fail to understand. Can anyone out of you explain me so that I understand what is the reason between language and communication? What is the relation between language and communication? What is the connectivity between the language and communication? Can any one of you tell me that, please? Good morning, sir. Good morning. Sir ਮੇਰੇ ਜਾਚੇ ਸਰ ਮੇਰੇ ਜਾਚੇ ਲੈਂਗੁਏਜ ਇੱਕ ਭਾਸ਼ਾ ਆ ਤੇ ਭਾਸ਼ਾ ਦਾ ਜਿਹੜਾ ਪ੍ਰਭਾਵ ਪੈਂਦਾ ਹੋਰਨਾਂ ਉੱਤੇ ਹੂੰ, ਉਸ ਨੂੰ ਕਮਿਊਨੀਕੇਸ਼ਨ ਆਖਦੇ ਆ। ਭਾਸ਼ਾ ਦਾ ਜਿਹੜਾ ਪ੍ਰਭਾਵ ਹੁੰਦਾ ਵਾ ਜਾਂ ਪ੍ਰਭਾਵ ਤੋਂ ਪ੍ਰਭਾਵ ਦੀ ਥਾਂ ਭਾਸ਼ਾ ਦਾ ਪ੍ਰਵਾਹ ਹੁੰਦਾ। ਭਾਸ਼ਾ ਇੱਕ ਇੱਕ ਤਰੀਕੇ ਨਾਲ ਤੁਰਦੀ ਆ ਹੂੰ ਹੋਰਨਾਂ ਤਾਈਂ ਤੇ ਹੋਰਨਾਂ ਕੰਨੀਓ ਵੀ ਉਹ ਭਾਸ਼ਾ ਆਵੜੇ ਆਪਦੇ ਕੰਨੀ ਆਉਂਦੀ ਆ। ਹਾਂ, ਇਹ ਜਿਹੜਾ ਇਹ ਜਿਹੜਾ ਤਰੀਕਾ ਆ, ਸਲੀਕਾ ਆ, ਜਿਹੜਾ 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 ਪ੍ਰਵਾਹ ਆ ਭਾਸ਼ਾ ਦਾ, ਉਸਨੂੰ ਕਮਿਊਨੀਕੇਸ਼ਨ ਆਖਦੇ ਆ। ਇਹ ਜਦੋਂ ਤੁਸੀਂ ਮੇਰੇ ਨਾਲ ਕੁਝ ਗੱਲ ਕਰਦੇ ਪਏ ਹੋ ਤਾਂ ਹਵਾ ਵਿਚਕਾਰੋਂ ਦੀ ਤੁਹਾਡੇ ਅਲਫਾਜ਼ ਮੇਰੇ ਦਿਮਾਗ ਵਿੱਚ ਜਾਂਦੇ ਆ, ਮੇਰੇ ਦਿਮਾਗ ਵਿੱਚ ਉਹਦੀ ਪ੍ਰੋਸੈਸ ਹੁੰਦੀ ਆ ਤੇ ਮੁੜ ਕੇ ਮੇਰੇ ਮੂੰਹ ਵਿੱਚੋਂ ਕੁਝ ਅਲਫਾਜ਼ ਆਉਂਦੇ ਆ, ਕੁਝ ਵਰਡਸ ਆਉਂਦੇ, ਕੁਝ ਸ਼ਬਦ ਆਉਂ ਸ਼ਬਦ ਆਉਂਦੇ ਆ ਜਿਹੜੇ ਤੁਹਾਡੇ ਕੰਨੀ ਜਾਂਦੇ ਆ। ਇਹ ਜਿਹੜਾ ਪ੍ਰੋਸੈਸ ਆ ਤੁਹਾਡੇ ਵਰਡਸ ਮੇਰੇ ਤੱਕ ਪਹੁੰਚਣ ਦਾ ਤੇ ਮੇਰੇ ਵਰਡਸ ਤੁਹਾਡੇ ਕੰਨੀ ਪਹੁੰ ਤੁਹਾਡੇ ਕੰਨੀ ਪਹੁੰਚਣ ਦਾ, ਇਸ ਨੂੰ ਇਸ ਪ੍ਰਵਾਹ ਨੂੰ ਆਪਾਂ ਕਮਿਊਨੀਕੇਸ਼ਨ ਕਹਿੰਦੇ ਹਾਂ। ਫੈਂਟਾਸਟਿਕ, ਸਹੀ ਆਨਸਰ। Hmm He said the flow, hmm, the flow of words hmm, from me to others and others to me. He basically means to say flow of ideas. The flow of words means what? The flow of ideas, the flow of sentiments, the flow of requirements. ਇਹ ਕੀ ਅਸਲ ਸੁਰਜੀਤ ਕੀ ਆਖਦਾ ਪਿਆ? ਇਹ ਜਿਹੜੇ ਵਰਡਸ ਆ, ਉਹ ਇਹ ਜਿਹੜੇ ਵਰਡਸ ਆ, ਵਰਡਸ ਮੀਨ ਸ਼ਬਦ, ਕੀ ਹੁੰਦਾ ਵਾ ਇਹਨਾਂ ਦੇ ਵਿੱਚ ਵਿੱਚ ਕੀ ਹੁੰਦਾ? ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਕੁਛ ਜਜ਼ਬਾਤ ਹੁੰਦੇ ਆ, ਕੁਝ ਪੁੱਛਣ ਦੇ, ਕੁਛ ਲੱਭਣ ਦੇ, ਕੁਛ ਦੱਸਣ ਦੇ, ਹਾਂ, ਜਾਂ ਫਿਰ ਕੁਛ ਖੁਸ਼ੀ ਦੇ, ਕੁਛ ਦੁੱਖ ਦੇ। ਹਾਂ, ਇਹ ਭਾਵਨਾ ਹੁੰਦੀ ਆ, ਇਹਨਾਂ ਦੇ ਵਿੱਚ ਭਾਵਨਾ ਹੁੰਦੀ ਆ, ਇਹਨਾਂ ਦੇ ਵਿੱਚ ਲੋੜਾਂ ਹੁੰਦੀਆਂ। ਜੇਕਰ ਕੁਛ ਨਹੀਂ ਤਾਂ ਇਹਨਾਂ ਦੇ ਵਿੱਚ ਕੁਛ ਇਹੋ ਜਿਹਾ ਐਸਪੈਕਟ ਹੁੰਦਾ ਵਾ, ਕੁਝ ਇਹੋ ਜਿਹੀ ਇਹ ਇਹੋ ਜਿਹੀ ਇਹੋ ਜਿਹੀ ਵਸਤੂ ਹੁੰਦੀ ਆ ਇਹਨਾਂ ਦੇ ਵਿੱਚ, ਕੁਝ ਇਹੋ ਜਿਹੜੀ ਕੁਝ ਇਹੋ ਜਿਹੀ ਚੀਜ਼ ਹੁੰਦੀ ਆ ਇਹਨਾਂ ਦੇ ਵਿੱਚ ਜਿਹਦੇ ਕਰਕੇ ਇੱਕ ਬੰਦਾ ਦੂਜੇ ਨਾਲ ਗੱਲੀਂ ਪੈਂਦਾ ਹੂੰ ਅਤੇ ਦੂਜੇ ਤੋਂ ਕੁਛ ਲੱਭਣਾ ਚਾਹੁੰਦਾ, ਦੂਜੇ ਤੋਂ ਦੂਜੇ ਤੋਂ ਦੂਜੇ ਬੰਦੇ ਤੋਂ ਦੂਜੇ ਬੰਦੇ ਤੋਂ ਦੂਜੇ ਬੰਦੇ ਤੋਂ ਕੁਛ ਭਾ ਕੁਛ ਭਾਲਣਾ ਚਾਹੁੰਦਾ ਹੂੰ। ਇਹ ਜਿਹੜੇ ਭਾਵਨਾ ਹੁੰਦੀ ਆ, ਹਾਂ, ਆਪਾਂ ਭਾਵਨਾ ਦਾ ਐਕਸਚੇਂਜ ਕਰਦੇ ਹਾਂ, ਆਪਾਂ ਸਾਡੀਆਂ ਭਾਵਨਾ ਇੱਕ ਦੂਸਰੇ ਨਾਲ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਹਾਂ ਸਾਂਝੀਆਂ ਕਰਦੇ ਹਾਂ ਹੂੰ।
ਇਸ ਭਾਵਨਾ ਦਾ ਜਿਹੜਾ, ਜਦੋਂ ਆਪਾਂ ਭਾਵਨਾ ਨੂੰ ਸਾਂਝੇ ਕਰਦੇ ਹਾਂ, ਜਦੋਂ ਆਪਾਂ ਭਾਵਨਾ ਜਦੋਂ ਆਪਾਂ ਭਾਵਨਾ ਸਾਂਝੇ ਕਰਦੇ ਹਾਂ ਸਾਂਝੇ ਕਰਦੇ ਹਾਂ ਤਾਂ ਇਸ ਨੂੰ ਆਖਦੇ ਹਾਂ ਕਮਿਊਨੀਕੇਸ਼ਨ। ਇਹਨੂੰ ਆਖਦੇ ਹਾਂ ਕਮਿਊਨੀਕੇਸ਼ਨ ਕਮਿਊਨੀਕੇਸ਼ਨ ਇਹ communication, the exchange of feelings, the exchange of sentiments, the exchange of requirements, everything. This is called communication. This is called communication. And communication is the flow of sentiments which is dominated by language. ਇਹ ਜਿਹੜਾ ਪ੍ਰਵਾਹ ਹਾਂ ਭਾਸ਼ਾ ਦਾ, ਇਹ ਜਿਹੜਾ ਪ੍ਰਵਾਹ ਹਾਂ ਸਾਡੇ ਭਾਵਨਾ ਦਾ, ਹਾਂ, ਆ ਜਿਹੜਾ ਪ੍ਰਵਾਹ ਹਾਂ, ਇਸ ਨੂੰ ਕਮਿਊਨੀਕੇਸ਼ਨ ਆਖਦੇ ਆ। ਪਰ ਇਹਦੇ ਉੱਤੇ ਪ੍ਰਭਾਵ ਹੁੰਦਾ ਵਾ ਭਾਸ਼ਾ ਦਾ। ਜੇਕਰ ਭਾਸ਼ਾ ਨਾ ਹੋਵੇ ਤਾਂ ਪ੍ਰਭਾਵ ਨਹੀਂ ਹੋਣਾ, ਇਹ ਪ੍ਰਵਾਹ ਨਹੀਂ ਹੋਣਾ, ਫਲੋ ਨਹੀਂ ਹੋਣਾ। ਇਹ ਫਲੋ ਹੋਣ ਵਾਸਤੇ ਭਾਸ਼ਾ ਦੀ ਲੋੜ ਹੁੰਦੀ ਆ। ਤੇ ਇਹ ਫਲੋ ਜਿਹੜਾ ਆ, ਇਹ ਪ੍ਰਵਾਹ ਜਿਹੜਾ ਹੈ, ਇਸ ਨੂੰ ਆਪਾਂ ਕਮਿਊਨੀਕੇਸ਼ਨ ਆਖਦੇ ਆ। ਤੇ ਪ੍ਰਵਾਹ ਕਿਹਦਾ ਹੁੰਦਾ ਵਾ? ਭਾਸ਼ਾ ਦਾ ਪ੍ਰਵਾਹ ਹੁੰਦਾ, ਉਹਦਾ ਪ੍ਰਵਾਹ ਹੁੰਦਾ ਵਾ ਭਾਸ਼ਾ ਦਾ। ਉਹ ਜਿਹੜਾ ਪ੍ਰਵਾਹ ਹੁੰਦਾ, ਉਹਨੂੰ ਆਪਾਂ ਕਮਿਊਨੀਕੇਸ਼ਨ ਆਖਦੇ ਆ। ਹੁਣ ਤੁਸੀਂ ਜਾ ਸਕਦੇ ਹੋ ਲੰਚ ਵਾਸਤੇ। ਲੰਚ ਤੋਂ ਮਗਰੋਂ ਆਪਾਂ ਮੁੜ ਕੇ ਮਿਲਾਂਗੇ। ਆਪ ਸਾਡੇ ਕੋਲ ਨਹੀਂ ਇੱਕ ਐਕਸਰਸਾਈਜ਼ ਹੈਗੀ ਆ, ਮੈਂ ਉਸ ਦੇ ਬਾਰੇ ਤੁਹਾਨੂੰ ਦੱਸਦਾ। ਸਾਡੇ ਮੂਹਰਲੇ ਲੈਕਚਰ ਵਿੱਚ ਆਪਾਂ ਨੂੰ ਇੱਕ ਕੁਝ ਕੋਸ਼ਿਸ਼ ਕਰਨੀ ਆ, ਤੁਸੀਂ ਧਿਆਨ ਨਾਲ ਸੁਣੋ ਮੈਂ ਕੀ ਆਖਦਾ ਪਿਆ ਤੁਹਾਨੂੰ, ਤੁਸੀਂ ਧਿਆਨ ਨਾਲ ਸੁਣੋ। ਹਰੇਕ ਬੰਦੇ ਦਾ ਧਿਆਨ ਮੇਰੇ ਬੰਨੀ ਮੇਰੇ ਕੋਲ ਹੋਣਾ ਚਾਹੀਦਾ। ਜੇਕਰ ਤੁਹਾਡੇ ਵਿੱਚ ਤੁਹਾਨੂੰ ਇਹ ਸਮਝ ਵਿੱਚ ਨਹੀਂ ਆਉਂਦਾ ਤਾਂ ਉੱਥੇ ਕਨਫਿਊਜ਼ਨ ਵਾਪਰ ਜਾਣੀ ਆ। ਮੈਨੂੰ ਕੋਈ ਕਨਫਿਊਜ਼ਨ ਨਹੀਂ ਚਾਹੀਦੀ। ਜੇਕਰ ਤੁਹਾਨੂੰ ਨਹੀਂ ਸਮਝ ਵਿੱਚ ਆਉਂਦਾ, ਮੈਂ ਮੁੜ ਕੇ ਹੋਰ ਇੱਕ ਵਾਰ ਦੱਸਾਂ, ਮੈਂ ਦਸ ਵਾਰੀ ਤੁਹਾਨੂੰ ਦੱਸਾਂ, ਪਰ ਜੇਕਰ ਦੱਸਾਂ ਤਾਂ ਦੱਸਾਂ ਤੇ ਤੁਹਾਡੇ ਦਿਮਾਗ 'ਚ ਇਹ ਆਈਡੀਆ ਪੂਰੀ ਤਰ੍ਹਾਂ ਵੜ ਜਾਣੀ ਚਾਹੀਦੀ ਆ। ਹੁਣ ਸਾਡੇ ਹੁਣ ਆਪਾਂ ਨੂੰ ਇੱਕ ਟੀਮ ਦਿੱਤੀ ਜਾਣੀ ਆ, ਇਹ ਜਿਹੜੇ ਸਿਟਿੰਗ ਉਹ ਵਟਾਈ ਜਾਣੀ ਆ। ਮੈਂ ਇਹ ਜਿਹੜੇ ਅਸਿਸਟੈਂਟਸ ਹੈਗੇ ਆ, ਉਹਨਾਂ ਨੂੰ ਦੱਸ ਉਹਨਾਂ ਨੂੰ ਉਹਨਾਂ ਨੂੰ ਸਦਵਾ ਕੇ ਇਹ ਤੁਹਾਡੀ ਸਿਟਿੰਗ ਵੱਖਰੀ ਕਰ ਲੈਣੀ ਆ। ਕੁਝ ਇਹੋ ਜਿਹੀ ਸੀਟਿੰਗ ਹੋਣੀ ਆ ਕਿ ਉੱਥੇ ਨੌ ਬੈਂਚਸ ਹੋਣਗੇ, ਨੌ ਲਾਈਨਸ ਹੋਣਗੀਆਂ, ਹਾਂ, ਨੌ ਨੌ ਲਾਈਨਸ ਹੋਣਗੀਆਂ ਪਿੱਛੇ ਪਿਛਲੇ ਪਾਸੇ ਅਤੇ ਨੌ ਲਾਈਨਸ ਹੋਣਗੀਆਂ ਇੱਥੇ ਮੂਹਰਲੇ ਪਾਸੇ। ਇੱਥੇ ਨੌ ਲਾਈਨ ਸੀਟਿੰਗ ਲਾਈਨ ਲਾਈਨਸ ਹੋਣਗੀਆਂ ਸੱਜੇ ਪਾਸੇ ਅਤੇ ਖੱਬੇ ਪਾਸੇ, ਵਿਚਕਾਰ ਕੁਛ ਸੀਟਸ ਹੋਣਗੀਆਂ। ਇਹੋ ਜਿਹੀ ਸੰਭਾਵਨਾ। ਅਤੇ ਜਿਹੜੇ ਪਿਛਲੇ ਪਾਸੇ ਦੇ ਹਾਂ ਲਾਈਨਸ ਉੱਤੇ ਬਹਿੰਦੇ ਆ, ਉਹਨਾਂ ਕੰਨੀ ਇੱਕੋ ਹੀ ਤਰੀਕਾ ਹੈ ਗੱਲ ਕਰਨਾ। ਉਹ ਜਿਹੜੇ ਮੂਹਰਲੇ ਪਾਸੇ ਬਹਿੰਦੇ ਆ, ਉਹਨਾਂ ਨਾਲ ਗੱਲ ਕਰ ਸਕਦੇ ਆ। ਉਹ ਸੱਜੇ ਪਾਸੇ ਜਾਂ ਫਿਰ ਖੱਬੇ ਪਾਸੇ ਨਾਲ ਕੋਈ ਗੱਲ ਨਹੀਂ ਕਰ ਸਕਦੇ ਆ। ਜੇਕਰ ਉਹਨਾਂ ਨੂੰ ਇਹਨਾਂ ਤੋਂ ਜਾਂ ਉਹਨਾਂ ਤੋਂ ਗੱਲ ਕਰਨੀ ਆ, ਤਾਂ ਉਹ ਜਿਹੜੇ ਵਿਚਕਾਰ ਬੈਠੇ ਆ, ਉਹ ਜੱਜ ਹੈਗੇ ਆ। ਉਹ ਸਿਰਫ ਜੱਜਮੈਂਟ ਦੇਂਗੇ, ਜੱਜਮੈਂਟ ਕਰਨਗੇ। ਉਹ ਆਪ ਦੀ ਕੋਈ ਗੱਲ ਨਹੀਂ ਕਰਦੇ ਆ। ਉਹ ਪੈਸਿਵ ਆ, ਉਹ ਸਿਰਫ ਕੰਟਰੋਲ ਕਰਦੇ ਆ ਚਹੁੰ ਪਾਸਿਓਂ ਉਹ ਕੰਟਰੋਲ ਕਰਦੇ ਆ, ਹੂੰ ਕਿਉਂਕਿ ਇੱਥੇ ਰੈਸਟ੍ਰਿਕਸ਼ਨ ਆ। ਉਹ ਜਿਹੜਾ ਪਿਛਲੇ ਪਾਸੇ ਆ, ਉਹ ਸਿਰਫ ਮੂਹਰਲੇ ਪਾਸੇ ਨਾਲ ਗੱਲ ਕਰ ਸਕਦਾ ਹੈ। ਜਿਹੜਾ ਸੱਜੇ ਪਾਸੇ ਬੈਠਾ ਹੈ, ਉਹ ਖੱਬੇ ਪਾਸੇ, ਜਿਹੜਾ ਖੱਬੇ ਪਾਸੇ ਉਹ ਸੱਜੇ ਪਾਸੇ ਕਰ ਸਕਦਾ ਹੈ। ਪਰ ਜਿਹੜੇ ਵਿਚਕਾਰ ਬਹਿੰਦੇ ਆ, ਉਹ ਚਹੂ ਹਰੇਕ ਬੰਦੇ ਨਾਲ, ਹਰੇਕ ਖੁੱਡੇ ਨਾਲ ਗੱਲ ਕਰ ਸਕਦੇ ਆ। ਉਹਨਾਂ ਉੱਤੇ ਕੋਈ ਰੈਸਟ੍ਰਿਕਸ਼ਨ ਨਹੀਂ ਆ। ਤਾਂ ਉਹ ਜਿਹੜੇ ਵਿਚਕਾਰ ਬਹਿੰਦੇ ਆ, ਉਹੀ ਸਭ ਕੁਝ ਕੰਟਰੋਲ ਕਰਨਗੇ। ਹੂੰ ਇਹੋ ਜਿਹੀ ਸੰਭਾਵਨਾ ਹਰੇਕ ਦੇ ਦਿਮਾਗ ਵਿੱਚ ਆ ਵੜ ਗਈ ਹੈ ਜਾਂ ਸਾਨੂੰ ਕੋਈ ਡਾਊਟ ਹੈਗਾ, ਸੰਸਾ ਹੈਗਾ, ਦੱਸੋ ਮੈਨੂੰ। ਸਰ, ਮੈਨੂੰ ਸਮਝ ਵਿੱਚ ਨਹੀਂ ਆਇਆ, ਤੁਸੀਂ ਹੋਰ ਇੱਕ ਵਾਰ ਦੱਸ ਸਕਦੇ ਹੋ ਤੁਸੀਂ ਸਰ ਪਲੀਜ਼? ਕੋਈ ਨਹੀਂ। ਹੂੰ ਕੀ ਨਾਂ ਹੈ ਤੁਹਾਡਾ? ਮਨਜੀਤ। ਚੰਗਾ ਮਨਜੀਤ। ਹੁਣ ਵੇਖੋ ਮਨਜੀਤ, ਹੁਣ ਤੁਸੀਂ ਤੋਂ ਜਾਓਗੇ ਲੰਚ ਵਾਸਤੇ, ਮੁੜ ਕੇ ਆਓਗੇ ਤਾਂ ਇੱਥੋਂ ਦੀ ਜਿਹੜੀ ਜਿਹੜੀ ਸਿਟਿੰਗ ਅਰੇਂਜਮੈਂਟ ਉਹ ਪੂਰੀ ਤਰ੍ਹਾਂ ਵੱਟ ਜਾਣੀ ਆ। ਹੁਣ ਤੁਸੀਂ ਹੁਣ ਤੁਸੀਂ ਸਾਰੇ ਮੈਨੂੰ ਵੇਖਦੇ ਪਏ ਹੋ, ਮੈਂ ਪੋਡੀਅਮ 'ਤੇ ਖਲੋਂਦਾ, ਤੁਸੀਂ ਮੈਨੂੰ ਵੇਖਦੇ ਪਏ ਹੋ ਪਏ ਹੋ ਹਾਂ, ਪਰ ਜਦੋਂ ਤੁਸੀਂ ਆਓਗੇ ਲੰਚ ਕਰਕੇ, ਲੰਚ ਮਗਰੋਂ, ਤਾਂ ਇੱਥੇ ਕੁਝ ਹੋਰ ਜਿਹੀ ਸੀਟਿੰਗ ਹੋਣੀ ਆ। ਹੂੰ ਵਿਚਕਾਰ ਵਿਚਕਾਰ ਐਨ ਵਿਚਕਾਰ ਕੁਝ ਇਹੋ ਜਿਹਾ ਗੋਲ ਆਕਾਰ 'ਚ ਗੋਲ ਆਕਾਰ ਸੀਟਾਂ ਹੋਣਗੀਆਂ, ਸੀਟਸ ਹੋਣਗੀਆਂ, ਜਿਹਦੇ ਉੱਤੇ ਤਕਰੀਬਨ ਵੀਹ, ਹਾਂ ਵੀਹ ਵਿਦਿਆਰਥੀ ਬਹਿਣਗੇ ਅਤੇ ਪਿਛਲੇ ਪਾਸੇ ਕੁਛ ਨੌ ਕਤਾਰਾਂ ਹੋਣਗੀਆਂ ਕੁਰਸੀਆਂ ਦੀਆਂ, ਉਹਦੇ ਉੱਤੇ ਕੁਝ ਵਿਦਿਆਰਥੀ ਬਹਿਣਗੇ। ਅਸੀਂ ਅਸੀਂ ਇੱਕ ਸੌ ਵੀਹ ਵਿਦਿਆਰਥੀ ਹੈਗੇ ਆ ਇੱਥੇ, ਮੈਨੂੰ ਲੈ ਕੇ ਇੱਕ ਸੌ ਇੱਕੀ। ਤਾਂ ਇੱਥੇ ਇੱਥੇ ਮੂਹਰਲੇ ਪਾਸੇ ਕੁਝ ਸੱਤ ਅੱਠ ਅੱਠ ਨੌ ਕਤਾਰਾਂ ਹੋਣਗੀਆਂ ਸੀਟਾਂ ਦੀਆਂ ਅਤੇ ਸੱਜੇ ਪਾਸੇ ਸੀਟਾਂ ਸੀਟਾਂ ਹੋਣਗੀਆਂ, ਹਾਂ ਸੀਟਾਂ ਦਾ ਕਤਾਰਾਂ ਹੋਣਗੀਆਂ ਸੀਟਾਂ ਸੀਟਾਂ ਦੀਆਂ। ਸੱਜੇ ਪਾਸੇ ਕੁਝ ਅੱਠ ਨੌ ਇਹੋ ਜਿਹੀਆਂ ਕਤਾਰਾਂ ਹੋਣਗੀਆਂ ਸੀਟਾਂ ਦੀਆਂ ਖੱਬੇ ਪਾਸੇ ਵੱਲ ਨੂੰ। ਨਾ ਰੂਲ ਕੀ ਆ ਮਨਜੀਤ, ਮੈਂ ਤੈਨੂੰ ਦੱਸਦਾ ਪਿਆ, ਜਿਹੜੇ ਪਿਚਕਾ ਵਿੱਚ ਜਿਹੜੇ ਪਿਛਲੇ ਪਾਸੇ ਬਹਿੰਦੇ ਆ, ਬਸ ਮੂਹਰਲੇ ਪਾਸੇ ਜਿਹੜੇ ਬਹਿੰਦੇ ਆ ਉਹਨਾਂ ਦੇ ਨਾਲ ਗੱਲ ਕਰ ਸਕਦੇ ਆ। ਤੈਨੂੰ ਇਹ ਬਾਤ ਸਮਝ ਵਿੱਚ ਆ ਗਈ ਮਨਜੀਤ? ਹਾਂਜੀ ਸਰ, ਆ ਗਈ। ਠੀਕ ਆ। ਜਿਹੜੇ ਸੱਜੇ ਪਾਸੇ ਬਹਿੰਦੇ ਆ, ਉਹ ਸਿਰਫ ਤੇ ਸਿਰਫ ਖੱਬੇ ਪਾਸੇ ਵਾਲਿਆਂ ਦੇ ਨਾਲ ਗੱਲ ਕਰ ਸਕਦੇ ਆ। ਖੱਬੇ ਪਾਸੇ ਵਾਲੇ ਸੱਜੇ ਪਾਸੇ ਵਾਲਿਆਂ ਦੇ ਨਾਲ ਗੱਲ ਕਰ ਸਕਦੇ ਆ। ਜਿਹੜੇ ਮੂਹਰਲੇ ਪਾਸੇ ਬਹਿੰਦੇ ਆ, ਉਹ ਸਿਰਫ ਪਿਚਕਾਰ ਪਿੱਛ ਪਿੱਛੇ ਜਿਹੜੇ ਬਹਿੰਦੇ ਆ, ਹਾਂ ਪਿਚਕਾਰ ਪਿੱਛੋਂ ਪਿਛਵਾਰ ਪਿਛਵਾ ਪਿਛਲੇ ਵਾਰ ਜਿਹੜੇ ਬਹਿੰਦੇ ਆ, ਉਹਨਾਂ ਦੇ ਨਾਲ ਗੱਲ ਕਰ ਸਕਦੇ ਆ। ਅਤੇ ਵਿਚਕਾਰ ਜੇ ਬਹਿੰਦੇ ਆ, ਵਿਚਕਾਰ ਵੀਹ ਸਦਾ ਵੀਹ ਵਿਦਿਆਰਥੀ ਜਿਹੜੇ ਵਿੱਚ ਬਹਿੰਦੇ ਆ, ਉਹ ਆਪਸ ਵਿੱਚ ਕੁਛ ਉਹ ਉਹ ਕੁਛ ਆਪ ਫੈਸਲਾ ਨਹੀਂ ਲੈ ਸਕਦੇ ਆ। ਉਹ ਜੱਜ ਆ, ਉਹ ਪੈਸਿਵ ਆ, ਉਹ ਸਿਰਫ ਜੱਜਮੈਂਟ ਦੇਣਗੇ, ਸਿਰਫ ਜੱਜਮੈਂਟ ਦੇਣਗੇ ਦੇਣਗੇ ਹਾਂ। ਪਰ ਉਹ ਉਹ ਜਿਹੜੇ ਬਹਿੰਦੇ ਆ ਵੀਹ ਵੀਹ ਵਿਦਿਆਰਥੀ ਜਿਹੜੇ ਵਿਚਕਾਰ ਬਹਿੰਦੇ ਆ, ਉਹਨਾਂ ਨੂੰ ਰਾਈਟ ਆ, ਉਹਨਾਂ ਨੂੰ ਪੂਰੀ ਸੁਤੰਤਰਤਾ ਹਾਂ ਕਿਸੇ ਵੀ ਦੇ ਨਾਲ ਗੱਲ ਕਰਨ ਦੀ। ਤਾਂ ਜਿਹੜੇ ਪਿਛਕਾ ਪਿਛ ਪਿਛਲੇ ਪਾਸੇ ਬਹਿੰਦੇ ਆ, ਜੇਕਰ ਉਹਨਾਂ ਵਿੱਚੋਂ ਕਿਆਸ ਕਾਸੇ ਨੂੰ ਸੱਜੇ ਪਾਸੇ ਦੇ ਕਾਸੇ ਵਿਦਿਆਰਥੀ ਗੱਲ ਕਰਨੀ ਹੈ ਤਾਂ ਉਹਨਾਂ ਨੂੰ ਇਨਡਾਇਰੈਕਟਲੀ ਗੱਲ ਕਰਨੀ ਪੈਣਗੀ। ਡਾਇਰੈਕਟਲੀ ਉਹ ਸਿਰਫ ਮੁਹਰਲੇ ਵਾਲੇ ਪਾਸੇ ਗੱਲ ਕਰ ਸਕਦੇ ਆ, ਪਰ ਜੇਕਰ ਉਹਨਾਂ ਜੇਕਰ ਪਿਛ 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 ਪਿਛਲੇ ਪਾਸੇ ਵਾਲੇ ਕਾਸੇ ਬੰਦੇ ਨੂੰ ਸੱਜੇ ਪਾਸੇ ਬੰਦੇ ਨਾਲ ਗੱਲ ਕਰਨੀ ਹੈ ਤਾਂ ਉਹਨਾਂ ਨੂੰ ਥਰੂ ਮਿਲੀਟਰੀ, ਥਰੂ ਜੱਜਸ ਗੱਲ ਕਰਨੀ ਪੈਣਗੀ। ਤੇ ਜੇਕਰ ਤੁਹਾਨੂੰ ਕਾਸੇ ਖੱਬੇ ਪਾਸੇ ਵੱਲ ਗੱਲ ਕਰੇ ਤਾਂ ਤਾਂ ਵੀ ਤੁਹਾਨੂੰ ਵਿਚਕਾਰੋਂ ਜਾਣਾ ਪੈਣਗਾ। ਜੇਕਰ ਮੂਹਰਲੇ ਵਾਲੇ ਪਾਸਿਆਂ ਨੂੰ ਸੱਜੇ ਪਾਸੇ ਤਾਂ ਉਹਨਾਂ ਨੂੰ ਵਿਚਕਾਰੋਂ ਤੁਰਨਾ ਪੈਣਗਾ। ਜੇਕਰ ਮੂਹਰਲੇ ਪਾਸਿਆਂ ਨੂੰ ਖੱਬੇ ਪਾਸੇ ਵੱਲ ਜਾਣਾ ਹੈ ਤਾਂ ਵਿਚਕਾਰੋਂ ਜਾਣਾ ਪੈਣਗਾ। ਇਵੇਂ ਸੱਜੇ ਸੱਜੇ ਪਾਸੇ ਵਾਲਿਆਂ ਨੂੰ ਜੇਕਰ ਉੱਤੇ ਜਾਣਾ ਹੈ, ਪਿਛਲੇ ਪਾਸੇ ਜਾਣਾ ਹੈ ਤਾਂ ਵਿਚਕਾਰੋਂ, ਜੇਕਰ ਮੂਹਰਲੇ ਪਾਸੇ ਆਉਣਾ ਹੈ ਤਾਂ ਵਿਚਕਾਰੋਂ, ਖੱਬੇ ਪਾਸੇ ਵਾਲਿਆਂ ਨੂੰ ਜੇਕਰ ਪਿਛਾਂਹ ਜਾਣਾ ਹੈ ਤਾਂ ਵਿਚਕਾਰੋਂ, ਜੇ ਖੱਬੇ ਪਾਸੇ ਵੱਲ ਨੂੰ ਮੋਹਰੇ ਵਾਲੇ ਪਾਸੇ ਪਾਸੇ ਬੰਦੇ ਨਾਲ ਗੱਲ ਕਰੇ ਤਾਂ ਵਿਚਕਾਰੋਂ ਗੱਲ ਕਰ ਸਕਦਾ ਹੈ। ਇਹੋ ਜਿਹੀ ਗੱਲ ਆ। ਸਮਝ 'ਚ ਆ ਗਏ ਸੁਰਜੀਤ ਤੁਹਾਨੂੰ ਤੁਹਾਨੂੰ ਮਨਜੀਤ ਸੰਜੀਤ ਪਕੜ ਵਿੱਚ ਆ ਗਈ ਇਹ ਗੱਲ ਤੇਰੇ? ਹਾਂ ਜੀ ਸਰ, ਆ ਗਈ। ਬਹੁਤ ਖੂਬ, ਬਹੁਤ ਚੰਗਾ ਚੰਗਾ। ਓਕੇ, ਹਾਂ, so here we break for a lunch. ਤੁਸੀਂ ਸਾਰੇ ਜਾਓ, ਹਾਂ, ਲੰਚ ਛਕ ਲਓ ਚੰਗੀ ਤਰ੍ਹਾਂ। ਆਉਣ ਪਿੱਛੋਂ ਆਪਾਂ ਇੱਕ ਟੌਪਿਕ ਲੈਣਗੇ। ਇਹ ਟੌਪਿਕ ਅਸੀਂ ਇੱਕ ਸੌ ਵੀਹ ਆ, ਮੈਨੂੰ ਫੜ ਕੇ ਇੱਕ ਸੌ ਇੱਕੀ ਆ, ਤਾਂ ਆਪਾਂ ਨੂੰ ਇੱਕ ਮੈਜੋਰਿਟੀ ਚਾਹੀਦੀ ਆ। ਬਥੇਰੇ ਬਥੇਰੇ ਟੌਪਿਕਸ ਦਿੱਤੇ ਜਾਣਗੇ, ਪਰ ਮੈਂ ਮੈਨੂੰ ਮੈਜੋਰਿਟੀ ਉੱਤੇ ਯਕੀਨ ਆ। ਮੈਂ ਮੇਰਾ ਯਕੀਨ ਮੈਂ ਯਕੀਨ ਕਰਦਾ ਮੈਜੋਰਿਟੀ ਉੱਤੇ, ਅਤੇ ਲਗਭਗ ਸੱਠ ਤੋਂ ਅਧਿਕ ਜਿਹੜੇ ਹੋਣਗੇ ਇੱਕ ਇੱਕ ਪਰਟੀਕੂਲਰ ਥੀਮ ਵਾਸਤੇ, ਇੱਕ ਪਰਟੀਕੂਲਰ ਸਬਜੈਕਟ ਵਾਸਤੇ, ਜਿਹੜਾ ਆਪਾਂ ਵਿਸ਼ੇ ਚੁਣਦੇ ਹਾਂ, ਤਾਂ ਇਹ ਵਿਸ਼ੇ ਵਾਸਤੇ ਤਕਰੀਬਨ ਸੱਠ ਤੋਂ ਵਧਿਕ ਵਿਦਿਆਰਥੀ ਹੋਣੀ ਹੋਣੇ ਚਾਹੀਦੇ ਆ। ਜੇਕਰ ਅੱਸੀ ਤੋਂ ਵਧਿਕ ਆ, ਇਹ ਅੱਸੀ ਤੋਂ ਵਧਿਕ ਆ ਤਾਂ ਬਾੜੀ ਬਾੜੀ ਚੰਗੀ ਗੱਲ ਆ, ਪਰ ਘੱਟ ਤੋਂ ਘੱਟ ਸੱਠ ਤੋਂ ਅਧਿਕ, ਅੱਧ ਤੋਂ ਅਧਿਕ, ਅੱਧ ਤੋਂ ਵਧਿਕ ਹੋਣੇ ਚਾਹੀਦੇ ਆ, ਤਾਂ ਆਪਾਂ ਆਏ ਇਹ ਵਿਸ਼ੇ ਨੂੰ ਇਹ ਵਿਸ਼ੇ ਨੂੰ ਫੜ ਸਕਦੇ ਹਾਂ ਸਾਡਾ ਜਿਹੜਾ ਪ੍ਰੋਗਰਾਮ ਆ, ਨੈਕਸਟ ਪ੍ਰੋਗਰਾਮ, ਉਹਦੇ ਵਿੱਚ ਗੱਲ ਕਰਨ ਵਾਸਤੇ। ਬਹੁਤ ਸੋਹਣਾ ਪ੍ਰੋਗਰਾਮ ਹੋਣਾ ਹੈ। ਮੈਂ ਚਾਹੁੰਦਾ ਤੁਸੀਂ ਸਾਰੇ ਇਸ ਦਾ ਆਨੰਦ ਚੁੱਕੋ, ਕੋਈ ਡਰ ਨਾ ਰੱਖੋ, ਕੋਈ ਡਰ ਨਾ ਫੜੀ। ਹਰੇਕ ਨੂੰ ਮੈਂ ਨਿਵੇਦਨ ਕਰਦਾ, ਹਰੇਕ ਨੂੰ ਮੈਂ ਦਰਖਾਸਤ ਕਰਦਾ, ਹਰੇਕ ਨੂੰ ਮੈਂ ਬੇਨਤੀ ਬੇਨਤੀ ਕਰਦਾ ਕਿ ਤੁਸੀਂ ਬਿਨਾਂ ਕਿਸੇ ਝਿਜਕਾਹਟ ਦੇ ਖੁੱਲ੍ਹੇ ਆਮ ਖੁੱਲ੍ਹੇ ਖੁੱਲ੍ਹੇ ਗੱਲਾਂ ਕਰੋ, ਗੱਲੀਂ ਪਈ ਜੋ ਹਰੇਕ ਨਾਲ, ਹਰੇਕ ਨਾਲ ਮੀਨਸ ਰੂਲਸ ਫੋਲੋ ਕਰਦਿਆਂ, ਰੂਲਸ ਫੋਲੋ ਕਰਦਿਆਂ ਤੁਸੀਂ ਗੱਲੀਂ ਪਈ ਜੋ। ਠੀਕ ਆ, ਜਾਓ ਲੰਚ ਕੇ ਲਈ। Have a fantastic lunch and come back. Thank you, friends. Thank you.